ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅ, ਅ, ਨਸ਼ਿਆਂ ਵਿਰੁੱਧ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ, ਉਸ ਦੇ ਤਹਿਤ ਸਾਡਾ ਇੱਕ ਪੁਰਾਣਾ ਮੁਕੱਦਮਾ ਦੋ ਸੌ ਅਠਾਨਵੇਂ ਬਟਾ ਤੇਰਾਂ ਸਲਾ- ਅ, ਥਾਣਾ ਇਸਲਾਮਾਬਾਦ ਵਿੱਚ ਦਰਜ ਸੀਗਾ, ਜਿਸ ਦੇ ਵਿੱਚ ਪਹਿਲਾਂ ਅ, ਸ- ਅ, ਦੋਸ਼ੀ ਸੰਦੀਪ ਅ, ਰੌਸ਼ਨ ਅਤੇ ਹੋਰ ਜਿਹੜੇ ਤੇਰਾਂ ਹੋਰ ਦੋਸ਼ੀ, ਉਹਨਾਂ ਕੁੱਲ ਪੰਦਰਾਂ ਦੋਸ਼ੀ ਜਿਹੜੇ ਆਲਰੇਡੀ ਅਰੈਸਟ ਹੋ ਚੁੱਕੇ ਸੀਗੇ। ਇਸ ਮੁਕੱਦਮੇ ਵਿੱਚ ਪੁਰਾਣੀ ਬਰਾਮਦਗੀ ਜਿਹੜੀ ਆ, ਉਹ ਕਰੀਬ ਬਾਈ ਕਿਲੋ ਤੋਂ ਵੱਧ ਹੈਰੋਇਨ ਪਲੱਸ ਪਿਸਟਲ ਅਤੇ ਕਾਰਾਂ ਇਸ 'ਚ ਬਰਾਮਦ ਹੋਈਆਂ ਸੀ। ਬਹੁਤ ਵੱਡਾ ਨੈਟਵਰਕ ਜਿਹੜਾ ਉਦੋਂ ਬਸਟ ਹੋਇਆ ਸੀਗਾ, ਜਿਸ ਦੇ ਵਿੱਚ ਅ, ਬਾਹਰ ਬੈਠਾ ਮੰਨੂ ਮਹਾਵਾ ਜਿਹੜਾ ਵਾ, ਉਹ ਇਸ ਨੂੰ ਚਲਾ ਰਿਹਾ ਸੀਗਾ। ਇਸ ਦੇ ਵਿੱਚ ਇੱਕ ਦੋਸ਼ੀ ਲਖਵਿੰਦਰ ਸਿੰਘ ਉਰਫ ਫੌਜੀ, ਜਿਹੜਾ ਇਸ ਦੇ ਵਿੱਚ ਨੋਮੀਨੇਟਡ ਸੀਗਾ, ਉਸ ਨੂੰ ਸਾਡੀ ਇਸਲਾਮਾਬਾਦ ਪੁਲਿਸ ਐਸਐਚਓ ਸਰਦਾਰ ਜਸਵੀਰ ਸਿੰਘ ਅਤੇ ਇਹਨਾਂ ਦੀ ਟੀਮ ਨੇ ਜਿਹੜਾ ਉਸ ਨੂੰ ਖਰੜ ਤੋਂ ਉੱਤੋਂ ਬੜੀ ਮਿਹਨਤ ਦੇ ਬਾਅਦ ਗ੍ਰਿਫਤਾਰ ਕੀਤਾ ਹੈ। ਇਸ ਮੁਕੱਦਮੇ ਵਿੱਚ ਭਗੌੜਾ ਸੀਗਾ। ਇਸ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਸਨ ਤੇ ਜਿਸ ਦੇ ਵਿੱਚ ਇਹ, ਅ, ਜਿਹੜਾ ਪੀਓ ਘੋਸ਼ਿਤ ਕੀਤਾ ਗਿਆ ਸੀਗਾ। ਇਸ ਨੂੰ ਜਦੋਂ ਫੜਿਆ, ਇਸ ਦੀ ਜਿਹੜੀ ਪੁੱਛਗਿੱਛ ਦੌਰਾਨ ਇਸ ਤੋਂ ਇਸ ਪਾਸੋਂ ਗਿਆਰਾਂ ਲੱਖ ਰੁਪਈਆ ਜਿਹੜਾ ਡਰੱਗ ਮਨੀ ਤੇ ਪਲੱਸ ਇੱਕ ਜਿਹੜਾ ਇੰਪੋਰਟਡ ਪਿਸਟਲ ਜਿਹੜਾ ਉਹ ਬਰਾਮਦ ਹੋਇਆ। ਇਸ ਨੂੰ ਪੇਸ਼ ਅਦਾਲਤ ਕੀਤਾ ਗਿਆ, ਇਸ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਦੇ ਹੋਰ ਦੋਸ਼ੀ ਵੀ ਇਸ ਦੇ ਵਿੱਚ ਸਾਹਮਣੇ ਆਏ ਨੇ, ਜਿਹੜੇ ਉਹਦੇ ਸਹਿ ਦੋਸ਼ੀ ਨੇ, ਤੇ ਜਿਨ੍ਹਾਂ ਦੇ ਉੱਤੇ ਸਾਡੀ ਜਿਹੜੀ ਤਫਤੀਸ਼ ਲਗਾਤਾਰ ਜਾਰੀ ਹੈ ਤੇ ਜਿਹੜੀ ਹੋਰ ਇਸ ਦੇ ਵਿੱਚ ਜਿਹੜੀਆਂ ਅਰੈਸਟ ਤੇ ਹੋਰ ਇਸ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਵੇ।